ਕਰ ਲੋ ਚੈੱਕ ਸੱਜਣੋ, ਭਲਵਾਨਾਂ ਵਾਂਗੂ ਤੁਰਦੀ ਐ। ਆਹ ਦੇਖ ਲਓ, ਹਵਾਨਾ ਨਾ ਪੰਡ ਲੇਵੇ ਦੀ ਲੱਗੀ ਹੋਈ ਐ। ਜੇ ਤੁਹਾਨੂੰ ਮੈਂ ਥਣਾਂ ਦੀ ਗੱਲ ਕਰਾਂ ਨਾ, ਗੈਪ ਤੇ ਥਣ ਆ ਗਿਆ ਤੇ ਬਹੁਤ ਜ਼ਿਆਦੇ ਕੂਨੀ ਆ ਗਈ। ਆਹ ਦੇਖ ਲਓ। ਲਿਆ ਮਨਦੀਪ, ਲਿਆ ਬਾਈ, ਚੰਗੀ ਐ। ਸਵਾਗਤ ਆ ਤੁਹਾਡਾ ਸਾਰਿਆਂ ਦਾ। ਬਾਈ ਮਨਦੀਪ ਕੋਲੇ ਪਹੁੰਚੇ ਹੋਏ ਆ ਆਪਾਂ। ਛੋਟੀ ਘੁੰਮਣ ਨੂੰ ਜਦੋਂ ਮੌੜਾਂ ਵਾਲੀਆਂ ਕੈਂਚੀਆਂ ਤੋਂ ਸੜਕ ਜਾਂਦੀ ਹੈ ਨਾ, ਬਿਲਕੁਲ ਭੱਠੇ ਦੇ ਸਾਹਮਣੇ ਬਾਈ ਦਾ ਮਕਾਨ ਹੈ। ਨਹਿਲ ਡੇਅਰੀ ਫਾਰਮ ਬਾਈ ਦਾ ਫਾਰਮ ਹੈ। ਬਹੁਤ ਸੋਹਣੇ ਨਗ ਆਏ ਹੋਏ ਨੇਗੇ ਉੱਥੇ ਨਾ। ਬਾਈ ਕੋਲੇ ਆਹ ਦੋ ਨਗ ਸੇਲ ਨਾ। ਦੂਜਾ ਸੂਆ ਸੂੰਦੀ ਹੈ, ਬਾਰਾਂ ਲੀਟਰ ਬਾਈ ਕਹਿੰਦਾ ਪਹਿਲਣ ਦਾ ਦੁੱਧ ਰਿਕਾਰਡ ਹੈ। ਹਰਿਆਣਾ ਸਟੇਟ ਦੀ ਝੋਟੀ ਹੈ ਬਾਈ ਕੋਲੇ ਆਈ ਹੋਈ, ਰਿੰਗ ਸਿੰਗ ਲੱਗਿਆ ਤੇ ਕਰਮ ਵਾਲੀ ਨਾ ਤੁਸੀਂ ਆਪ ਹੀ ਦੇਖ ਲਓ, ਜਮਾ ਜੈਡ ਬਲੈਕ ਵਾਂਗੂ ਹੀ ਆ ਗਈ ਤੇ ਸਿੰਗਲ ਹੱਡੀ ਚ ਆ ਗਈ। ਲੈਗ ਸਕੋਰ ਨਾ ਤੁਸੀਂ ਚੈੱਕ ਕਰ ਸਕਦੇ ਹੋ ਤੇ ਪੀੜੀ ਦੇ ਪਾਵੇ ਵਰਗਾ ਥਣ ਲੱਗਿਆ। ਆਹ ਦੇਖ ਲਓ ਇਧਰੋਂ ਬਰੀਡ, ਚੰਗੇ ਸੀਮਨਾਂ ਦਾ ਇਹ ਫਰਕ ਹੁੰਦਾ ਬਾਈ, ਕੁਆਲਿਟੀ ਹੈ। ਬਾਕੀ ਦੂਜਾ ਨਗ ਨਾ ਆਹ ਐਚ ਐਫ ਆ ਗਈ। ਹਵਾਨਾ ਚੈੱਕ ਕਰ ਲਓ ਤੁਸੀਂ, ਰੂਸ ਦੇ ਨਕਸ਼ੇ ਵਾਂਗੂ ਨਾੜਾਂ ਪਈਆਂ, ਪੰਡ ਲੇਵੇ ਦੀ ਲੱਗੀ ਹੋਈ ਹੈ। ਕਰ ਲਓ ਚੈੱਕ ਬਾਈ। ਦੂਜਾ ਸੂਆ ਇਹਦਾ ਆ ਗਿਆ। ਲਿਓਟੀ ਨਾ ਬਾਕਮਾਲ ਲੱਗੀ ਹੋਈ ਹੈ, ਦੇਖ ਲਓ, ਅਗਾੜੀ ਪਿਛਾੜੀ ਚੰਗੀ ਹੈ। ਬਾਕੀ ਦੋਨੇ ਨਗਾਂ ਦਾ ਸਾਰਾ ਡਾਟਾ ਆਪਾਂ ਮਨਦੀਪ ਤੋਂ ਲੈਨੇ ਆ, ਬਾਈ ਨਾਲ ਕਰਦੇ ਆ ਗੱਲ। ਆ ਜਾ ਬਾਈ।
ਸਤਿ ਸ੍ਰੀ ਅਕਾਲ ਬਾਈ।
ਮਨਦੀਪ, ਹੋ ਠੀਕ ਆ ਬਾਈ?
ਹਾਂ ਹਾਂ, ਵਧੀਆ।
ਆਪਾਂ ਨਾ ਐਡਰੈਸ ਬਾਅਦ ਚ ਦੇਵਾਂਗੇ।
ਹਾਂਜੀ।
ਇੱਕ ਨੰਬਰ ਵਾਲੇ ਨਗ ਤੋਂ ਡਿਟੇਲ ਦੱਸ ਦੇ, ਜਮਾ ਓਰੀਜਨਲ ਸੂਆ ਕਿੰਨਵਾਂ ਬਾਈ?
ਇਹ ਓਰੀਜਨਲ ਦੂਜਾ ਸੂਆ ਸੂਣਾ ਬਾਈ।
ਦੂਜਾ ਸੂਆ ਸੂਣਾ, ਦਿਨ ਕਿੰਨੇ ਕੱਢਦੀ ਆ ਬਾਈ?
ਹਾਂ। ਦਿਨ ਪੰਜ ਛੇ ਕੱਢ ਜੂ ਬਈ, ਹਜੇ ਕੱਚੀ ਹੈ।
ਠੀਕ ਹੈ, ਪੰਜ ਛੇ ਦਿਨਾਂ ਦੀ ਕੱਢਦੀ ਹੈ।
ਹਾਂ।
ਜੇ ਹੁਣ ਆਪਾਂ ਇਹਦੇ ਨਾ ਬਾਈ ਪਹਿਲੇ ਸੂਏ ਦਾ ਊਂਟ ਦਾ ਦੁੱਧ ਕਿੰਨਾ ਦੱਸਿਆ ਮਾਲਕ?
ਪਹਿਲਾਂ ਨੇ ਬਾਰਾਂ ਕਿਲੋ ਦਿੱਤਾ ਇਹਨੇ ਬਾਈ।
ਠੀਕ ਹੈ, ਉਧਰਲੀ ਆ ਗਈ ਹਰਿਆਣੇ ਵਾਲੀ ਬਾਈ?
ਹਾਂ, ਹਰਿਆਣੇ ਦੇ ਸੀਮਨ ਦੀ ਹੈ ਬਾਈ।
ਠੀਕ ਹੈ ਬਾਈ, ਇਹ ਗੱਬਣ ਕਿਹੜੇ ਤੋਂ ਆ ਬਾਈ?
ਗੱਬਣ ਨਹੀਂ ਪਤਾ ਬਾਈ ਆਪਾਂ।
ਠੀਕ ਹੈ, ਆਪ ਕਿਹੜੇ ਦੀ ਹੈ ਬਾਈ?
ਆਹ ਸਰਕਾਰੀ ਦੀ ਹੈ ਬਾਈ, ਹਿਸਾਰ ਤੋਂ ਟੀਕੇ ਲਿਆਉਂਦਾ ਬੰਦਾ ਉਹ।
ਠੀਕ ਹੈ ਬਾਈ।
ਘਰੇ, ਹਾਂ।
ਠੀਕ ਹੈ ਭਰਾ, ਤੇ ਸਿੰਗੀ ਸੁੰਗੀ ਮੰਦੀ ਬਹੁਤ ਸੋਹਣੀ ਆ ਯਾਰ।
ਸਿੰਗ ਸੁੰਗ ਜਮਾ ਇੱਕ ਨੰਬਰ ਆ ਬਾਈ।
ਹਾਂ, ਤੇ ਕਰਮ ਵਾਲੀ ਨਾ ਲਾਸ ਲਾਸ ਕਰਦੀ ਐ। ਪਿੰਡਾ ਦੇਖ ਲਓ ਕਿੰਨਾ ਸਮੂਥ ਲੱਗਿਆ ਹੈਗਾ। ਬਾਕੀ ਆਪਾਂ ਤੁਹਾਨੂੰ ਤੁਰਦੀ ਦੀ ਵੀਡੀਓ ਦਿਖਾਵਾਂਗੇ।
ਧਾਰ ਧੂਰ ਬਹੁਤ ਪੋਲੀ ਹੈ ਬਾਈ, ਚੀਪਾ ਖਿੱਚ ਕੇ ਲਿਆਂਦਾ ਆਪਾਂ, ਮੋਟੀ ਚਵਾਈ ਨਿਕਲੂ।
ਹਾਂ। ਪਾਸ ਕਰਕੇ ਲਿਆਂਦੀ ਹੈ ਬਾਈ?
ਹਾਂ, ਪਾਸ ਕਰੀ ਹੋਈ ਹੈ।
ਕਿੰਨਾ ਦੁੱਧ ਪਾ ਦੂ ਮਨਦੀਪ? ਤਿਆਰੀ ਬਹੁਤ ਚੰਗੀ ਕਰੀ ਹੈ।
ਹਾਂ, ਦੁੱਧ ਬਾਈ ਮੇਰੇ ਹਿਸਾਬ ਨਾਲ ਚੌਦਾਂ ਪੰਦਰਾਂ ਪਾ ਦੂ।
ਹਾਂ।
ਪਿੱਠ ਪੂੜਾ ਚੰਗਾ, ਸਾਰਾ ਚੰਗਾ, ਹਜੇ ਹਾਂ, ਢਿੱਲਾਂ ਫੁੱਲ ਪੰਗਾ, ਲੇਵਾ ਤਾਂ ਐਂ ਲਾ ਕੇ ਸੂ।
ਬਾਕੀ ਹਜੇ ਤਾਂ ਢਿੱਲਾਂ ਢੁੱਲਾਂ ਪਈਆਂ ਹਨਾ। ਹਾਂ, ਤੁਸੀਂ ਨਾ ਯਾਰ ਇੱਕ ਚੀਜ਼ ਦੇਖੋ ਸੱਜਣੋ, ਬੂਥ ਦੇਖ ਲਓ ਹਨਾ, ਬਿਊਟੀ ਪਤਲੀ ਜਮਾ, ਸਿੰਗੀ ਛੋਟੀ ਆ ਗਈ, ਯਾਨੀ ਕਿ ਮੋਹਰਾਂ ਵਾਲੀ ਜਿਹੜੀ ਕੁਆਲਿਟੀ ਆ, ਨਿਸ਼ਾਨੀਆਂ ਪੂਰੀਆਂ ਕਰਦੀ ਐ। ਠੰਡੀ ਆ, ਮਾਰਦੀ ਮੂਰਦੀ ਤਾਂ ਹੈ ਨੀ ਹਾਂ, ਸਾਡਾ ਤਾਂ ਡਰਦੀ ਹੈ, ਯਾਨੀ ਕਿ ਡਰਦੀ ਦਾ ਕੋਈ ਚੱਕਰ ਨਹੀਂ ਹੁੰਦਾ, ਮਾਰਦੀ ਨਾ ਹੋਵੇ।
ਨਾ ਨਾ, ਠੰਡੀ ਆ ਬਾਈ, ਉਹ ਥੋੜਾ ਮੋਬਾਈਲ ਕਰਕੇ ਤਾਂ ਤੁਸੀਂ ਨਵੇਂ ਬੰਦਿਆਂ ਕਰਕੇ। ਹਾਂ, ਝੋਟੀ ਪਾਣਾ, ਨਾ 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 ਨਾ।
ਹਾਂ, ਚੰਗੀ ਐ। ਬਾਕੀ ਰੇਟ ਵੀਡੀਓ ਦੇ ਵਿੱਚ ਹੀ ਕਰਾ ਦਿਆਂਗੇ। ਹੁਣ ਨਾ ਮਨਦੀਪ, ਆ ਦੂਜੇ ਨੰਬਰ ਵਾਲੇ ਨਗ ਦੀ ਡਿਟੇਲ ਦੇ ਬਾਈ।
ਇਹ ਹਾਂਜੀ, ਜਮਾ ਓਰੀਜਨਲ ਦੂਜਾ ਸੂਆ ਬਾਈ।
ਇਹ ਗਾਂ ਆ ਗਈ ਬਈ, ਦੂਜਾ ਸੂਆ ਇਹਨੇ ਸੂਣਾ। ਹਾਂ, ਇਹ ਦੋ ਚਾਰ ਕੱਢ, ਦੋ ਚਾਰ ਦਿਨ ਹੀ ਕੱਢ ਜੂ ਬਈ।
ਕਿੰਨੇ ਦਿਨ ਕੱਢਦੀ ਹੈ? ਠੀਕ ਹੈ।
ਬਾਕੀ ਬਾਹਲਾ ਗਾਂ ਬਾਰੇ ਥੋੜਾ ਭੇਤ ਘੱਟ ਆ ਸਾਨੂੰ, ਖਰੀਦੀ ਹੈ।
ਇਹ ਬਾਈ ਆਪਣੇ ਫਾਰਮ ਦੀ ਹੈ ਕਿ ਇਹ ਵੀ ਆਈ ਹੈ?
ਇਹ ਵੀ ਆਈ ਹੋਈ ਹੈ ਬਈ।
ਪਾਸ ਕਰਕੇ ਲਿਆਂਦੀ ਹੈ ਬਾਈ।
ਹਾਂ, ਪਾਸ ਕਰਕੇ ਲਿਆਂਦੀ ਹੈ।
ਕਿੰਨਾ ਦੁੱਧ ਦੱਸਿਆ ਮਾਲਕਾਂ ਨੇ ਇਹਦਾ?
ਧਾਰ ਧੂਰ ਬਹੁਤ ਵਧੀਆ। ਇਹਨੇ ਪਹਿਲਾਂ ਨੇ ਸੋਲਾਂ ਦਿੱਤਾ ਬਈ।
ਸੋਲਾਂ ਦਿੱਤਾ ਹੈ।
ਹਾਂ,
ਤੇ ਇਹਦਾ ਰਿਕਾਰਡ ਕੋਈ ਆਪ ਪਤਾ ਕਿਹੜੀ ਦੀ ਹੈ ਜਾਂ ਸੀਮਨ ਕਿਹੜੇ ਤੋਂ ਗੱਭਣ?
ਇਹਦੇ ਨਹੀਂ ਬਾਰੇ ਪਤਾ ਕਰਿਆ ਬਈ।
ਸੱਚੀ ਸੁੱਚੀ ਬੋਲੀ ਬੋਲਣ ਵਾਲਾ ਬੰਦਾ ਸੱਜਣੋ।
ਹਾਂ, ਇਹਦੇ ਬਾਰੇ ਕੋਈ।
ਬਾਈ ਕਹਿੰਦਾ ਰਿਕਾਰਡ ਦਾ ਆਪਾਂ ਨੂੰ ਪਤਾ ਨਹੀਂ, ਚਲੋ ਵੈਸੇ ਜਾਤ ਹੀ ਦੱਸਦੀ ਆ। ਛੋਟਾ ਬਿਸਕੁਟ ਵਾਲਾ ਕੰਨ ਲੱਗਿਆ ਤੇ ਬਹੁਤ ਜ਼ਿਆਦਾ ਬਰੀਕੀਆਂ ਨਾ। ਇਹ ਵੀ ਨਗ ਚੰਗਾ ਗਾ। ਕਿੰਨਾ ਦੁੱਧ ਪਾ ਦੂ ਮਨਦੀਪ ਇਹ?
ਦੁੱਧ ਵੀਹ ਕਿਲੋ ਪਾ ਦੂ ਬਈ, ਜਿਹੜੇ ਹਿਸਾਬ ਨਾਲ ਤਿਆਰ ਹੁੰਦੀ ਹੁੰਦੀ ਹੈ।
ਹਾਂ
ਲੇਵਾ ਹਜੇ ਵੀ ਸੁੰਦੀ ਤਾਂ ਹੈ ਨਹੀਂ ਕੋਈ, ਤੋੜਾ ਤੋੜਾ ਨਹੀਂ ਇੰਨਾ।
ਹਾਂ, ਗਿੱਠ ਲੇਵਾ ਯਾਰ, ਸਵਾ ਗਿੱਠ ਲੇਵਾ ਤਾਂ ਗਾੜੀ ਗਾੜੀ ਆ ਗਈ।
ਤੇ ਹਾਂ,
ਤੁਸੀਂ ਆਪ ਹੀ ਚੈੱਕ ਕਰ ਲਓ, ਜਾਤ ਵਾਲੀ ਆ ਕੁਆਲਿਟੀ। ਬਾਕੀ ਨਾ ਸੱਜਣੋ ਆਪਾਂ ਰੇਟ ਵੀਡੀਓ ਦੇ ਵਿੱਚ ਕਰਾਵਾਂਗੇ। ਇੱਕ ਵਾਰੀ ਨਾ ਮਨਦੀਪ ਤੇਰਾ ਨੰਬਰ ਬੋਲ ਬਾਈ।
ਨੰਬਰ ਆਪਣਾ ਨੜਿਨਵੇਂ ਇੱਕ ਪੰਜਾਹ ਬਈ ਸੰਤਾਲੀ ਇੱਕ ਸੌ ਅਠੱਤੀ, ਨੜਿਨਵੇਂ ਇੱਕ ਪੰਜਾਹ ਸੰਤਾਲੀ ਇੱਕ ਸੌ ਅਠੱਤੀ।
ਹਾਂਜੀ, ਇੱਕ ਵਾਰੀ ਹੋਰ ਬੋਲ ਦੇ। ਪਿੰਡ ਕਿਹੜਾ ਆ ਗਿਆ ਬਈ ਆਪਣਾ?
ਪਿੰਡੋਂ ਆਪਣਾ ਮੌੜ ਕਲਾਂ ਬਈ, ਘੁੰਮਣ ਰੋਡ ਤੇ ਘਰ ਆਏ, ਛੋਟੀ ਘੁੰਮਣ ਰੋਡ ਤੇ।
ਛੋਟੀ ਘੁੰਮਣ ਨੂੰ ਜਿਹੜੀ ਸੜਕ ਜਾਂਦੀ ਹੈ ਨਾ, ਭੱਠੇ ਦੇ ਬਿਲਕੁਲ ਸਾਹਮਣੇ।
ਹਾਂ, ਪੱਠੇ ਕੋਲੇ, ਪੱਠੇ ਦੇ ਸਾਹਮਣੇ।
ਬਾਕੀ ਨਾ ਸੱਜਣੋ ਤੁਰਦੀ ਦੀ ਵੀਡੀਓ ਦਿਖਾਉਂਦੇ ਆ, ਬਾਕੀ ਮਨਦੀਪ ਨਾਲ ਗੱਲਬਾਤ ਹੋਰ ਕਰਦੇ ਆ। ਅਗ ਨੂੰ ਚੈੱਕ ਕਰ ਲਓ ਤੁਸੀਂ, ਆਹ ਦੇਖ ਲਓ ਗੁਲਾਬੀ ਹਵਾਨਾ ਲਾਇਆ ਕਰਮ ਵਾਲੀ ਨੇ ਤੇ ਬਾਕੀ ਥੋੜਾ ਜਿਹਾ ਪੈਰ ਜਿਹਾ ਦਬਦੀ ਹੈ ਮਨਦੀਪ ਨੂੰ। ਮਨਦੀਪ ਆ ਕੀ ਗੱਲ ਬਈ, ਪੈਰ ਜਿਹਾ ਦਬਦੀ ਹੈ, ਇਹ
ਇਹ ਫਰਸ਼ ਤੋਂ ਆਈ ਹੈ ਯਾਰ ਬਈ।
ਪੱਕੇ 'ਚ ਰਹਿੰਦੀ ਰਹੀ ਹੈ?
ਹਾਂ,
ਬਾਈ ਕਹਿੰਦਾ ਇੱਕ, ਇੱਕ ਮੂਹਰਲਾ ਪੈਰ ਥੋੜਾ ਜਿਹਾ ਲੱਗ ਗਿਆ, ਕਹਿੰਦਾ ਵੀ ਪੱਕੇ ਫਰਸ਼ ਦੀ ਬੰਨ੍ਹਦਾ ਰਿਹਾ। ਤੇ ਵੈਸੇ ਨਾ ਕਰਮ ਵਾਲੀ ਨੇ ਨਾ ਧਣ ਧਣ ਕਰਾਈ ਵੀ ਹੈ।
ਇੱਕ ਆ ਥੋੜਾ ਨਵਾਂ ਥਾਂ ਦਾ ਉਪਰਾ ਕਰਕੇ ਵੀ ਥੋੜਾ ਕਰ ਉਪਰਾ ਕਰਦੀ ਹੈ ਤੁਰਦੀ। ਜਿਵੇਂ ਇੱਧਰ ਆਇਓ ਬਈ, ਇੱਧਰ ਨੂੰ ਤਾਂ ਜਾ ਵੜੂਗੀ।
ਹਾਂ, ਮੋੜ ਲਾ ਮਨਦੀਪ, ਮੋੜ ਲਾ, ਮੋੜ ਲਾ ਮਨਦੀਪ। ਬਾਈ ਕਹਿੰਦਾ ਮੂਹਰਲਾ ਪੈਰ ਆ ਜਿਹੜਾ ਪੱਕੇ ਥਾਂ 'ਚ ਜ਼ਿਆਦਾ ਬੰਨਣ ਕਰਕੇ। ਉਧਰ ਨੂੰ ਹੀ ਲੈ ਚੱਲ ਮਨਦੀਪ। ਆਹ ਦੇਖ ਲਓ, ਕਰ ਲਓ ਚੈੱਕ ਸੱਜਣੋ ਹਵਾਨਾ। ਕਰਮ ਵਾਲੀ ਨਾ ਥੋੜਾ ਜਿਹਾ ਮੂਹਰਲੇ ਪੈਰ ਲੱਗੇ ਪਏ ਆ ਪੱਕੇ ਥਾਂ 'ਚ, ਹਵਾਨੇ ਪੱਖੋਂ ਦਾ ਧਣ ਧਣ ਕਰਾਈ ਪਈ ਐ। ਆਜੋ ਕਰਦੇ ਆ ਗੱਲ ਬਾਈ ਨਾਲ। ਮਨਦੀਪ ਨਗ ਤੇਰੇ ਦੋਨੇ ਚੰਗੇ ਆ, ਇਹ ਥੋੜਾ ਜਿਹਾ ਪੈਰ ਜਿਹਾ ਦਬਦੀ ਸੀ, ਕੀ ਕਾਰਨ ਹੋਇਆ?
ਉਹ ਫਰਸ਼ ਦਾ ਬਈ, ਪੱਕੇ ਫਰਸ਼ ਤੋਂ ਲਈ ਆਪਾਂ।
ਪੱਕੇ ਫਰਸ਼ ਦੇ, ਹੋਰ ਤਾਂ ਨਹੀਂ ਕੋਈ ਦਿੱਕਤ ਬਈ?
ਹਾਂ ਹਾਂ, ਨਾ ਹੋਰ ਕੋਈ ਦਿੱਕਤ ਨਹੀਂ ਬਈ, ਜਿਵੇਂ ਕੋਈ ਦਰਦ ਪਰ ਕੁਛ ਨਹੀਂ।
ਠੀਕ ਹੈ ਸੱਜਣੋ, ਬਾਕੀ ਆਪਣਾ ਪੁਰਸਨ ਦਾ ਫਰਜ਼ ਬਣਦਾ ਸੀ। ਬਾਕੀ ਨਾ ਤੁਸੀਂ ਬੰਦਾ ਨਰਮ ਹੈ ਹੋਗੇ, ਆਪਦੀ ਪੁੱਛ ਦੱਸ ਕਰ ਲਿਓ। ਬਾਕੀ ਹੁਣ ਨਾ ਇੱਕ ਨੰਬਰ ਵਾਲੀ ਦਾ ਰੇਟ ਕੀ ਕਰਦਾ?
ਇਹਦਾ ਰੇਟ ਬਈ ਆਪਾਂ ਮੁੱਲ ਤਾਂ ਕੁਛ ਕਰਾ ਲਾ, ਇੱਕ ਤੀਹ ਕਰਦੇ ਮੁੱਲ ਬਈ।
ਹਾਂਜੀ ਬਾਈ, ਇੱਕ ਤੀਹ।
ਹਾਂ,
ਤੇ ਜਿਹੜਾ ਬੰਦਾ ਆਪਣੀ ਵੀਡੀਓ ਦੇਖ ਕੇ ਆਊਗਾ, ਤੇਰੇ ਨਾਲ ਕੋਈ ਵੀ ਦੁੱਧ ਪੀਣ ਵਾਲਾ, ਚਾਹੇ ਮੂੰਹ ਮਿੱਠਾ ਕਰਨ ਵਾਸਤੇ ਲਿਜਾਣ ਵਾਸਤੇ ਆਊਗਾ, ਮਾਣ ਤਾਣ ਹੋਊਗਾ?
ਹਾਂਜੀ ਹਾਂਜੀ, ਠੀਕ। ਹਾਂ, ਮਾਨਤਾਨ ਹੋ ਜਾਊਗਾ ਬਈ, ਵਧੀਆ।
ਲਓ ਵੀ ਸੱਜਣੋ, ਇੱਕ ਤੀਹ ਚ ਦਾ ਆਹ ਨਗ ਕਹਿਤਾ ਬਾਈ ਨੇ। ਰੇਟ ਹੋਰ ਵੀ ਐਡਜਸਟਮੈਂਟ ਕਰ ਲੂਗਾ ਬੰਦਾ। ਮਾਲੀ ਦੀ ਇਹਦਾ ਕੀ ਰੇਟ ਕਰਦਾ ਬਾਈ?
ਇਹਦਾ ਰੇਟ ਬਾਹਠ ਹਜ਼ਾਰ ਰੁਪਇਆ ਬਈ।
ਹੋ ਜੂ ਐਡਜਸਟਮੈਂਟ ਹੋਰ?
ਹਾਂ, ਐਡਜਸਟਮੈਂਟ ਹੋ ਜੂ, ਸੱਠ ਦੀ ਵੀ ਦੇ ਦਾਂਗੇ।
ਚੱਕ ਇਹਦਾ ਬਾਈ ਨੇ ਦੋ ਹਜ਼ਾਰ ਹੋਰ ਲੈਸ ਕਰਤਾ, ਸੱਠ ਹਜ਼ਾਰ ਦੀ ਦੂਜਾ ਸੂਆ ਵਹਿੜ ਛੱਡ ਦੂਗਾ ਤੇ ਚੰਗੇ ਦੁੱਧ ਤੇ ਚੱਲੀ ਹੋਈ।
ਹਾਂ, ਸੱਠ ਹਜ਼ਾਰ ਦੀ ਆਪਾਂ। ਉਹ ਨੌ ਤੋਂ ਅਗਲਾ ਚੈੱਕ ਕਰ ਲੇ ਬਈ, ਕੱਲੇ ਨਹੁੰ ਦੀ ਥੱਲੋਂ ਤਕਲੀਫ ਆ, ਪਤਾ ਲੱਗ ਜੂ ਕੋਈ ਤਾਹਾਂ ਤੋਂ ਕੋਈ ਚੀਜ਼ ਕੋਈ ਇਹੋ ਦਾ ਚੱਕਰ ਨਹੀਂ। ਉਹ ਕੋਲੇ ਆਏ ਤੋਂ।
ਹਾਂ ਦਾ ਧੰਨਵਾਦ। ਬਸ ਤੇਰਾ।